ਆਮ ਲੋਕਾਂ ਨਾਲ ਜੁੜੀ ਇੱਕ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਵੱਡਾ ਝਟਕਾ ਲੱਗਿਆ ਹੈ, ਬਿਜਲੀ ਮਹਿੰਗੀ ਹੋ ਚੁੱਕੀ ਹੈ, ਬਿਜਲੀ ਦਰਾਂ ਦੇ ਵਿੱਚ ਵਾਧਾ ਹੋਇਆ ਹੈ ਅਤੇ ਨਵੀਆਂ ਦਰਾਂ ਕੱਲ ਭਾਵ 1 ਨਵੰਬਰ ਤੋਂ ਲਾਗੂ ਹੋ ਜਾਣਗੀਆਂ। ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਇਹ ਜਿਹੜੀਆਂ ਨਵੀਆਂ ਦਰਾਂ ਦਾ ਪ੍ਰਸਤਾਵ ਹੈ, ਉਸ ਨੂੰ ਮਨਜ਼ੂਰੀ ਦਿੱਤੇ ਜਾਣ ਦੇ ਨਾਲ ਹੀ ਬਿਜਲੀ ਦਰਾਂ ਦੇ ਵਿੱਚ 1% ਤੱਕ ਦੀ ਬੜ੍ਹੋਤਰੀ ਕਰ ਦਿੱਤੀ ਗਈ ਹੈ ਅਤੇ ਅੱਜ ਰਾਤ 12 ਵਜੇ ਤੋਂ ਬਾਅਦ ਨਵੀਆਂ ਦਰਾਂ ਦੇ ਅਨੁਸਾਰ ਹੀ ਬਿਜਲੀ ਖਪਤਕਾਰਾਂ ਨੂੰ ਭੁਗਤਾਨ ਕਰਨਾ ਪਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਇਹ ਜੋ ਬਿਜਲੀ ਦਰਾਂ ਦੇ ਵਿੱਚ ਬੜ੍ਹੋਤਰੀ ਕੀਤੇ ਜਾਣ ਦੀ ਖਬਰ ਹੈ ਤੇ ਕਰੀਬ 2 ਲੱਖ ਬਿਜਲੀ ਖਪਤਕਾਰਾਂ ਦੇ ਉੱਪਰ ਹੁਣ ਆਰਥਿਕ ਬੋਝ ਪੈਣ ਜਾ ਰਿਹਾ। ਸਿੱਧਾ ਸਿੱਧਾ ਭਾਵ ਇਹ ਹੈ ਕਿ ਹੁਣ ਨਵੀਆਂ ਬਿਜਲੀ ਦਰਾਂ ਦੇ ਮੁਤਾਬਕ ਹੀ ਤੁਹਾਨੂੰ ਬਿਜਲੀ ਦੇ ਬਿੱਲਾਂ ਦੀ ਅਦਾਇਗੀ ਕਰਨੀ ਪਵੇਗੀ। ਇੱਥੇ ਇਹ ਵੀ ਜ਼ਿਕਰੇ ਖਾਸ ਹੈ ਕਿ ਤਕਰੀਬਨ 2 ਲੱਖ ਬਿਜਲੀ ਜਿਹੜੇ ਜਿਹੜੇ ਖਪਤਕਾਰ ਨੇ, ਉਹ ਇਸ ਫੈਸਲੇ ਦੇ ਨਾਲ ਪ੍ਰਭਾਵਿਤ ਹੋਣਗੇ ਅਤੇ ਘਰੇਲੂ ਸਮੇਤ ਵਪਾਰਕ ਖੇਤਰਾਂ ਦੀ ਦੋਵੇਂ ਜਿਹੜੀ ਕਿ ਅਦਾਰੇ ਹੈਗੇ ਨੇ, ਉਹਨਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਬਿਜਲੀ ਦਰਾਂ ਦੇ ਵਧਾਉਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਹੈ। ਇੱਥੋਂ ਤੱਕ ਕਿ 3 ਫੇਜ਼ ਕਨੈਕਸ਼ਨ ਵਾਲੇ ਖਪਤਕਾਰਾਂ ਨੂੰ 6 ਰੁਪਏ 60 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਹੁਣ ਬਿਜਲੀ ਬਿੱਲਾਂ ਦੀ ਅਦਾਇਗੀ ਕਰਨੀ ਪਵੇਗੀ। ਸੋ ਜ਼ਿਕਰੇ ਖਾਸ ਹੈ ਕਿ 0.5 ਤੋਂ ਲੈ ਕੇ 0.9 ਤੱਕ ਜਿਹੜਾ ਕੀ ਹੈ ਬਿਜਲੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਅਤੇ ਭਲਕੇ ਤੋਂ ਲਾਗੂ ਹੋਣ ਵਾਲੀਆਂ ਜੇਕਰ ਬਿਜਲੀ ਦਰਾਂ ਦੀਆਂ ਕੀਮਤਾਂ ਦੇ ਉੱਪਰ ਨਜ਼ਰ ਮਾਰੀ ਜਾਵੇ ਤਾਂ ਉਸ ਦੇ ਉੱਪਰ ਵੀ ਡਿਟੇਲ ਦੇ ਵਿੱਚ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਹਾਂ ਕਿ 1 ਤੋਂ ਲੈ ਕੇ 100 ਯੂਨਿਟ ਤੱਕ ਤੁਹਾਨੂੰ ਹੁਣ 2 ਰੁਪਏ 80 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਬਿਜਲੀ ਦਾ ਬਿੱਲ ਅਦਾ ਕਰਨਾ ਪਵੇਗਾ। 101 ਤੋਂ ਲੈ ਕੇ 200 ਯੂਨਿਟ ਤੱਕ ਤੁਹਾਨੂੰ 3 ਰੁਪਏ 75 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਬਿਜਲੀ ਦਾ ਬਿੱਲ ਦੇਣਾ ਪਊਗਾ, ਜਦਕਿ 201 ਤੋਂ ਲੈ ਕੇ 300 ਯੂਨਿਟ ਬਿਜਲੀ ਲਈ 4 ਰੁਪਏ 80 ਪੈਸੇ ਪ੍ਰਤੀ ਯੂਨਿਟ ਅਤੇ 301 ਤੋਂ ਲੈ ਕੇ 400 ਯੂਨਿਟ ਬਿਜਲੀ ਦੇ ਲਈ ਤੁਹਾਨੂੰ 5 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਬਿੱਲ ਦੀ ਅਦਾਇਗੀ ਕਰਨੀ ਪਵੇਗੀ, ਜਦਕਿ 400 ਤੋਂ ਉੱਪਰ ਬਿਜਲੀ ਯੂਨਿਟ ਦੀ ਜੇਕਰ ਖਪਤ ਹੁੰਦੀ ਹੈ ਤਾਂ ਤੁਹਾਡਾ ਬਿੱਲ 5 ਰੁਪਏ 40 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਆਇਆ ਕਰੇਗਾ। ਹੁਣ ਜੇਕਰ ਗੈਰ ਘਰੇਲੂ ਭਾਵ ਕਿ ਵਪਾਰਕ ਅਦਾਰਿਆਂ ਦੀ ਗੱਲ ਕਰੀਏ ਤਾਂ ਵਪਾਰਕ ਅਦਾਰਿਆਂ ਨੂੰ ਵੀ ਨਵੀਆਂ ਬਿਜਲੀ ਦਰਾਂ ਦੇ ਮੁਤਾਬਕ ਬਿੱਲ ਦੀ ਅਦਾਇਗੀ ਕਰਨੀ ਹੋਵੇਗੀ। ਵਪਾਰਕ ਖੇਤਰਾਂ ਦੇ ਲਈ 0 ਤੋਂ ਲੈ ਕੇ 100 ਯੂਨਿਟ ਤੱਕ ਤੁਹਾਨੂੰ 4 ਰੁਪਏ 55 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਬਿੱਲ ਭਰਨਾ ਪਵੇਗਾ, ਜਦਕਿ 101 ਤੋਂ ਲੈ ਕੇ 200 ਯੂਨਿਟ ਤੱਕ ਤੁਹਾਨੂੰ 4 ਰੁਪਏ 65 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਬਿੱਲ ਆਇਆ ਕਰੇਗਾ, ਜਦਕਿ 200 ਤੋਂ ਉੱਪਰ ਯੂਨਿਟ ਦੀ ਖਪਤ ਹੋਣ ਤੇ ਤੁਹਾਨੂੰ 5 ਰੁਪਏ 55 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਬਿਜਲੀ ਦਾ ਬਿੱਲ ਦੇਣਾ ਪਿਆ ਕਰੇਗਾ। ਸੰਯੁਕਤ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਬਿਜਲੀ ਦਰਾਂ ਦੇ ਵਿੱਚ 0.94% ਤੱਕ ਦਾ ਵਾਧਾ ਕੀਤਾ ਹੈ। ਇਹ ਹੁਕਮ ਪ੍ਰਤੀ ਯੂਨਿਟ 5 ਤੋਂ ਲੈ ਕੇ 10 ਪੈਸੇ ਦੇ ਵਾਧੇ ਦੇ ਬਰਾਬਰ ਹੈ ਅਤੇ ਇਹ ਬਿਜਲੀ ਦੀਆਂ ਨਵੀਆਂ ਦਰਾਂ 1 ਨਵੰਬਰ ਤੋਂ ਲਾਗੂ ਹੋ ਜਾਣਗੀਆਂ। ਘਰੇਲੂ ਖਪਤਕਾਰਾਂ ਨੂੰ ਹੁਣ ਤਿੰਨ ਸ਼੍ਰੇਣੀ ਦੇ ਵਿੱਚ ਵੰਡਿਆ ਗਿਆ, ਜਿਨ੍ਹਾਂ ਦੀਆਂ ਵੱਖ-ਵੱਖ ਦਰਾਂ ਨਿਰਧਾਰਤ ਕੀਤੀਆਂ ਗਈਆਂ ਨੇ। ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਨੇ ਅਗਲੇ 5 ਸਾਲਾਂ ਦੇ ਲਈ 2% ਸਾਲਾਨਾ ਦਰ ਦੇ ਵਾਧੇ ਨੂੰ ਮਨਜ਼ੂਰੀ ਦਿੱਤੀ ਹੈ। JERC ਦੇ ਵੱਲੋਂ ਬਿਜਲੀ ਦਰਾਂ ਦੇ ਵਿੱਚ ਵਾਧੇ ਤੋਂ ਬਾਅਦ ਨਵੰਬਰ ਤੋਂ PDL ਨੂੰ ਬਿੱਲਾਂ ਦੇ ਰੂਪ ਦੇ ਵਿੱਚ 1075 ਕਰੋੜ ਰੁਪਏ ਦਾ ਮਾਲੀਆ ਮਿਲੇਗਾ, ਜਦਕਿ ਇਸ ਨੂੰ ਸਾਲਾਨਾ 1157 ਕਰੋੜ ਰੁਪਏ ਖਰਚ ਕਰਨੇ ਪੈਣਗੇ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਦਿੱਲੀ ਪੰਜਾਬ ਮਾਡਲ ਦੇ ਵੱਲੋਂ 200 ਯੂਨਿਟ ਮੁਫਤ ਬਿਜਲੀ ਦੇ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਗਿਆ ਹੈ। ਕਈ ਖਪਤਕਾਰਾਂ ਨੇ ਮੰਗ ਕੀਤੀ ਹੈ ਕਿ ਦਿੱਲੀ ਅਤੇ ਪੰਜਾਬ ਦੀ ਤਰਜ਼ ਤੇ ਚੰਡੀਗੜ੍ਹ ਦੇ ਵਿੱਚ ਵੀ 200 ਯੂਨਿਟ ਬਿਜਲੀ ਮੁਫਤ ਹੋਣੀ ਚਾਹੀਦੀ ਹੈ, ਪਰ ਕਮਿਸ਼ਨ ਨੇ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ ਅਤੇ ਹੁਣ ਨਵੀਆਂ ਜੋ ਦਰਾਂ ਕੱਲ੍ਹ ਤੋਂ ਲਾਗੂ ਹੋ ਜਾਣਗੀਆਂ, ਤੁਹਾਨੂੰ ਉਸ ਦੇ ਮੁਤਾਬਕ ਹੀ ਬਿੱਲਾਂ ਦੀ ਅਦਾਇਗੀ ਕਰਨੀ ਪਵੇਗੀ। Bureau report, Hamdard TV.